ਸੋ ਦੋਸਤੋ, ਕ੍ਰਿਸ਼ਨ ਜਨਮ ਅਸ਼ਟਮੀ ਦਾ ਇਹ ਤਿਉਹਾਰ ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਤਸਵੀਰਾਂ ਤੁਹਾਨੂੰ ਜੰਡਿਆਲਾ ਗੁਰੂ ਦੇ ਡਾਲੇ ਵਾਲਾ ਰਘੁਨਾਥ ਮੰਦਿਰ ਦੀਆਂ ਦਿਖਾ ਰਹੇ ਹਾਂ। ਤਾਂ ਤੁਸੀਂ ਵੇਖ ਸਕਦੇ ਜੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਵਾ ਪਹੁੰਚੀਆਂ ਵਾ, ਤਾਂ ਛੋਟੇ ਛੋਟੇ ਬੱਚੇ ਕਾਨਾ ਬਣੇ ਹੋਏ ਆ। ਤਾਂ ਬੜੀ ਹੀ ਧੂਮਧਾਮ ਦੇ ਨਾਲ ਇਹ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਜਿਹੜਾ ਵਾ ਉਹ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਵਾ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਜੇ ਕਿ ਸ਼ਹਿਰ ਵਾਸੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਇਹ ਵੀ ਦਿਖਾਉਣਾ ਚਾਹਾਂਗੇ ਕਿ ਸੰਗਤਾਂ ਵਾਸਤੇ ਲੰਗਰ ਦਾ ਵੀ ਖਾਸ ਪ੍ਰਬੰਧ ਜਿਹੜਾ ਹੈ ਉਹ ਕੀਤਾ ਗਿਆ ਹੈ। ਤਾਂ ਤੁਸੀਂ ਵੇਖ ਸਕਦੇ ਜੇ ਹੁਮ ਹੁਮਾ ਕੇ ਸ਼ਹਿਰ ਵਾਸੀ ਪਹੁੰਚ ਰਹੇ ਆ ਤੇ ਬੜੇ ਹੀ ਧੂਮ-ਧਾਮ ਦੇ ਨਾਲ ਅਤੇ ਸ਼ਰਧਾ ਭਾਵਨਾ ਦੇ ਨਾਲ ਕ੍ਰਿਸ਼ਨ ਜਨਮ ਅਸ਼ਟਮੀ ਦਾ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ।
ਤਾਂ ਪ੍ਰਧਾਨ ਜੀ, ਅੱਜ ਦੇ ਸ਼ੁਭ ਦਿਹਾੜੇ ਤੇ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤੇ ਮੇਰੇ ਸ਼ਹਿਰ ਵਾਸੀਆਂ ਨੂੰ ਅਤੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜਨਮ ਅਸ਼ਟਮੀ ਦੀ ਬਹੁਤ ਹੀ ਲੱਖ ਲੱਖ ਵਧਾਈ। ਬੜਾ ਹੀ ਖੁਸ਼ੀ ਦਾ ਮਾਹੌਲ ਹੈ, ਜਿੱਦਾਂ ਕਿ ਤੁਸੀਂ ਸ- ਦੇਖ ਹੀ ਸਕਦੇ ਜੇ, ਛੋਟੇ ਛੋਟੇ ਬੱਚੇ ਰਾਧਾ ਕ੍ਰਿਸ਼ਨ ਬਣ ਕੇ ਤੇ ਸਾ ਇਸ ਇਸ ਅਵਸਰ ਨੂੰ ਇੰਜੋਏ ਕਰ ਰਹੇ ਆ। ਇਸ ਮੌਕੇ ਤੇ ਸਾਡੇ ਨਾਲ ਬ੍ਰਾਹਮਣ ਸਮਾਜ ਦੇ ਪ੍ਰਧਾਨ ਸ੍ਰੀ ਪ੍ਰਵੀਨ ਸ਼ਰਮਾ ਜੀ, ਜੱਜ ਜੀ ਪ੍ਰਗਟ ਸਿੰਘ ਜੀ, ਆੜ੍ਹਤੀਆ ਐਸੋਸੀਏਸ਼ਨ ਦੇ ਮੈਂਬਰ ਤੇ ਮਤਲਬ ਸ਼ਹਿਰ ਦੇ ਹਰ ਹਰ ਧਾਰਮਿਕ ਅਤੇ ਸਮਾਜਿਕ ਸਾਰੇ ਬ- ਹਰ ਇੱਕ ਆਦਮੀ ਇੱਥੇ ਪਹੁੰਚ ਕੇ ਇਸ ਅਵਸਰ ਦਾ ਆਨੰਦ ਮਾਣ ਰਿਹਾ ਜੀ।
ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਅੱਜ ਦੇ ਇਸ ਲਾਈਵ ਨੂੰ ਵੇਖ ਰਹੇ ਆ, ਉਹਨਾਂ ਨੂੰ ਕੀ ਮੁਬਾਰਕਾਂ ਦੇਣਾ ਚਾਹੋਗੇ ਜੀ?
ਬਹੁਤ ਬਹੁਤ ਮੁਬਾਰਕਾਂ ਜੀ ਇਸ ਜਨਮ ਉਤਸਵ ਉਤਸਵ ਦੀਆਂ। ਸ- ਭਗਵਾਨ ਸ੍ਰੀ ਕ੍ਰਿਸ਼ਨ ਸਾਰਿਆਂ ਤੇ ਆਪਣੀ ਮਿਹਰ ਭਰਿਆ ਹੱਥ ਬਣਾਈ ਰੱਖਣ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੀ ਜਨਮ ਅਸ਼ਟਮੀ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ?
ਜਨਮ ਅਸ਼ਟਮੀ ਦੇ ਮੌਕੇ ਤੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਮੈਂ ਆਪਣੀ ਮੈਨੇਜਿੰਗ ਕਮੇਟੀ ਵੱਲੋਂ, ਡਾਲੀਆਣਾ ਰਘੁਨਾਥ ਮੰਦਿਰ ਦੀ ਕਮੇਟੀ ਦੀ ਪੂਰੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਹ- ਮਨੋਕਾਮਨਾ ਕਰਦਾ ਕਿ ਸਭ ਦੀਆਂ ਪਰਮਾਤਮਾ ਆਸਾਂ ਮੁਰਾਦਾਂ ਪੂਰੀਆਂ ਕਰੇ। ਸਾਡੇ ਨਾਲ ਸਾਡੇ ਸਾਹਿਲ ਜੀ ਔਰ ਦਿਨ ਪਰ ਦਿਨ ਡਾਲੀਆਣਾ ਰਘੁਨਾਥ ਮੰਦਿਰ ਤਰੱਕੀ ਤੇ ਜਾ ਰਿਹਾ ਔਰ ਉਪਰਾਲਾ ਕਰ ਰਹੇ ਆ ਹਰ ਇੱਕ ਚੀਜ਼ ਬਣਾਉਣ ਦਾ, ਹਰ ਇੱਕ ਸੇਵਾ ਕਰਨ ਦਾ। ਹੋ ਸਕਿਆ ਤੇ ਸਾਲ ਛੇ ਮਹੀਨੇ ਠਹਿਰ ਕੇ ਜੋ ਥਾਲੀ ਸਿਸਟਮ ਆ, ਉਹ ਵੀ ਇੱਥੇ ਸ਼ੁਰੂ ਕੀਤਾ ਜਾਊਗਾ। ਦਸ ਹਜ਼ਾਰਾਂ ਰੁਪਏ ਵਿੱਚ ਹਰ ਇੱਕ ਨੂੰ ਖਾਣਾ ਮਿਲੂਗਾ, ਹਰ ਸ਼ਹਿਰ ਵਾਸੀ, ਹਰ ਗਰੀਬ ਬੰਦਾ ਰੋਟੀ ਖਾ ਸਕੂਗਾ।
ਮੈਂ ਜੀ ਸਭ ਤੋਂ ਪਹਿਲਾਂ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸੱਜਣਾ ਮਿੱਤਰਾਂ ਨੂੰ, ਯਾਰਾਂ ਦੋਸਤਾਂ ਨੂੰ, ਸਾਰਿਆਂ ਨੂੰ ਜਨਮ ਅਸ਼ਟਮੀ ਤੇ ਭਗਵਾਨ ਦੇ ਜਨਮ ਦੀ ਵਧਾਈ ਦੇਣਾ ਚਾਹੁੰਦਾ। ਬਹੁਤ ਵੱਡਾ ਦਿਨ ਆ ਸਾਡੇ ਈਸ਼ ਦਾ, ਬਹੁਤ ਭਾਰਾ ਦਿਨ ਆ ਜੀ ਇਹ। ਭਗਵਾਨ ਕ੍ਰਿਸ਼ਨ ਦਾ ਜਨਮ ਅੱਜ ਦੇ ਦਿਨ ਹੋਇਆ ਸੀ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਸਾਰਿਆਂ ਨੂੰ ਇਹ ਵੀ ਅਪੀਲ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਨਿਕਲੋ, ਮੱਥਾ ਟੇਕੋ, ਪ੍ਰਸ਼ਾਦਾ ਛਕੋ। ਪ੍ਰਸ਼ਾਦਾ ਚੱਲ ਰਿਹਾ ਨਿਰੰਤਰ, ਅਜੇ ਦੋ ਤਿੰਨ ਘੰਟੇ ਚੱਲਣਾ ਤੇ ਜ਼ਰੂਰ ਆਓ। ਬੱਚਿਆਂ ਨੂੰ ਆਪਣਾ ਇਤਿਹਾਸ ਪਤਾ ਲੱਗਦਾ, ਬੱਚਿਆਂ ਨੂੰ ਸਾਡੇ ਧਰਮ ਧਾਰਮਿਕ ਗ੍ਰੰਥ ਕੀ ਕਹਿੰਦੇ ਆ, ਸਾਡਾ ਇਤਿਹਾਸ ਕੀ ਕਹਿੰਦਾ ਵਾ। ਸੋ ਕਿਰਪਾ ਕਰਕੇ ਘਰੋਂ ਸ਼ਹਿਰੋਂ ਨਿਕਲੋ, ਘਰਾਂ ਚੋਂ ਨਿਕਲੋ ਤੇ ਮੱਥਾ ਟੇਕੋ ਤੇ ਪ੍ਰਸ਼ਾਦਾ ਛਕੋ।
ਸਾਰੇ ਸ਼ਹਿਰ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ।
ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਵੀ ਪਹੁੰਚੇ ਆ, ਤਾਂ ਗੱਲਬਾਤ ਕਰਾਂਗੇ। ਤਾਂ ਸਰ, ਬਹੁਤ ਹੀ ਪਵਿੱਤਰ ਦਿਹਾੜਾ ਵਾ ਇਹਦਾ, ਕੀ ਕਹਿਣਾ ਚਾਹੋਗੇ ਜੀ?
ਜੈ ਸ਼੍ਰੀ ਰਾਧੇ। ਸਾਰਿਆਂ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਜੈ ਸ਼੍ਰੀ ਰਾਧੇ।
आप सबको आप सबको जन्माष्टमी की बहुत बहुत शुभकामनाएं।
ਰਾਧੇ ਰਾਧੇ।
राधे राधे।